Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਹੋਏ ਹਨ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਤਾਰਨ ਲਈ ਯਾਤਰਾਵਾਂ ਕੀਤੀਆਂ। ਆਓ ਇਸ ਬਾਰੇ ਅਸੀਂ ਤੁਹਾਡੇ ਨਾਲ ਉਹਨਾਂ ਦੇ ਜੀਵਨ ਦੀ ਸਾਖੀ ਸਾਂਝੀ ਕਰਦੇ ਹਾਂ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬਹੁਤ ਜ਼ਰੂਰੀ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਿਤ ਨਿਤ ਜੀਅੜੇ ਸਮਾਲੀਅਨ। ਗੁਰੂ ਨਾਨਕ ਦੇਵ ਜੀ ਜਦੋਂ ਸਮਾਧੀ ਲਾਏ ਬੈਠੇ ਸੀ ਤਾਂ ਧਿਆਨ ਪਰਮਾਤਮਾ ਦੀ ਜੋਤ ਵਿੱਚ ਸੀ, ਤਾਂ ਕੀ ਦੇਖਦੇ ਹਨ ਕਿ ਪਰਮਾਤਮਾ ਦੀ ਦਰਗਾਹ ਵਿੱਚ ਜੀਵਾਂ ਦੇ ਫੈਸਲੇ ਹੋ ਰਹੇ ਹਨ, ਪਾਪੀਆਂ ਨੂੰ ਸਜ਼ਾਵਾਂ ਮਿਲ ਰਹੀਆਂ ਹਨ, ਪੁੰਨ ਕਰਨ ਵਾਲਿਆਂ ਨੂੰ ਸੁੱਖ ਦਿੱਤੇ ਜਾ ਰਹੇ ਹਨ। ਸਾਰਾ ਸੰਸਾਰ ਤਾਂ ਕਿਸੇ ਨਾ ਕਿਸੇ ਰੂਪ ਵਿੱਚ ਪਾਪ ਹੀ ਕਰਦਾ ਹੈ ਤੇ ਦੁੱਖ ਪਾ ਰਿਹਾ ਹੈ। ਨਿਰੰਕਾਰ ਨੇ ਕਿਹਾ, ਹੇ ਨਾਨਕ, ਮੈਂ ਤਾਂ ਜੀਵਾਂ ਨੂੰ ਆਦਿ ਤੋਂ ਸੁੱਖ ਹੀ ਦੇ ਰਿਹਾ ਹਾਂ, ਪਰ ਕੋਈ ਜੀਵ ਮੈਨੂੰ ਯਾਦ ਕਰਦਾ ਹੀ ਨਹੀਂ। ਹਰ ਕੋਈ ਪਾਪ ਕਰਮਾਂ ਵਿੱਚ ਲੱਗਾ ਹੋਇਆ ਹੈ ਤੇ ਦੁੱਖ ਪਾਉਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਨਿਰੰਕਾਰ, ਇਹ ਜੀਵ ਭਾਵੇਂ ਤੁਹਾਨੂੰ ਯਾਦ ਨਹੀਂ ਕਰਦੇ, ਪਰ ਫਿਰ ਵੀ ਮਿਹਰਬਾਨ ਹੋ, ਮਿਹਰਾਂ ਕਰਨ ਵਾਲੇ ਹੋ, ਸੋ ਮਿਹਰ ਹੀ ਕਰਨੀ। ਇਹ ਸਭ ਸੰਸਾਰ ਵੀ ਤਾਂ ਆਪ ਨੇ ਹੀ ਬਣਾਇਆ ਹੈ। ਆਪਣੇ ਬਣਾਏ ਹੋਏ ਦੀ ਲਾਜ ਰੱਖਣਾ। ਜੀਵਾਂ ਨੇ ਆਪ ਜੀ ਨੂੰ ਵਿਸਾਰਿਆ ਹੈ, ਪਰ ਆਪ ਆਪਣੇ ਜੀਵਾਂ ਨੂੰ ਨਾ ਵਿਸਾਰਨਾ। ਨਿਰੰਕਾਰ ਜੀ ਨੇ ਕਿਹਾ, ਨਾਨਕ, ਜੀਵ ਜੋ ਮੈਥੋਂ ਮੰਗਦੇ ਹਨ ਮੈਂ ਦੇ ਦਿੰਦਾ ਹਾਂ। ਲੱਖਪਤੀ ਕਰੋੜਪਤੀ ਬਣਾ ਦਿੱਤੇ, ਫਿਰ ਵੀ ਮੈਨੂੰ ਯਾਦ ਨਹੀਂ ਕਰਦੇ, ਸਗੋਂ ਆਖਦੇ ਹਨ ਇਹ ਸਭ ਅਸੀਂ ਆਪਣੀ ਹੁਸ਼ਿਆਰੀ ਨਾਲ ਕਮਾਇਆ ਹੈ, ਕੀ ਮੈਂ ਫਿਰ ਵੀ ਇਹਨਾਂ ਨੂੰ ਦੁੱਖ ਨਾ ਦਿਆਂ? ਜਿਨ੍ਹਾਂ ਨੂੰ ਮੈਂ ਦੁੱਖ ਦਿੰਦਾ ਹਾਂ ਉਹ ਮੇਰੇ ਨਾਮ 'ਤੇ ਦਾਨ ਦਿੰਦੇ ਹਨ ਤੇ ਮੈਨੂੰ ਯਾਦ ਵੀ ਕਰਦੇ ਹਨ। ਹੇ ਨਾਨਕ, ਸਾਰਾ ਸੰਸਾਰ ਸੁਆਦਾਂ ਵਿੱਚ ਲੱਗਾ ਪਾਪ ਕਰਮ ਕਰਦਾ ਰਹਿੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਪਰਮਾਤਮਾ, ਤੁਸੀਂ ਮੈਨੂੰ ਸੰਸਾਰ ਵਿੱਚ ਭੇਜਿਆ ਹੈ, ਮੈਂ ਇਹਨਾਂ ਨੂੰ ਸੱਚ ਦੀ ਰਾਹ ਦਿਖਾਵਾਂ। ਮੇਰੀ ਬੇਨਤੀ ਹੈ ਕਿ ਇਹ ਸੰਸਾਰ ਆਪ ਜੀ ਦਾ ਬਣਾਇਆ ਹੋਇਆ ਹੈ, ਇਹਨਾਂ 'ਤੇ ਮਿਹਰ ਦੀ ਨਿਗਾਹ ਰੱਖਣੀ। ਪਰਮਾਤਮਾ ਨੇ ਕਿਹਾ, ਹੇ ਨਾਨਕ, ਤੁਸੀਂ ਸਾਰੇ ਸੰਸਾਰ ਵਿੱਚ ਜੀਵਾਂ ਨੂੰ ਮੇਰੀ ਪਹਿਚਾਣ ਕਰਾਓ ਤੇ ਮੇਰਾ ਨਾਮ ਜਪਾਓ। ਹੇ ਨਾਨਕ, ਜੋ ਜੀਵ ਤੇਰੇ ਪੰਥ ਵਿੱਚ ਆਉਣਗੇ, ਮੈਂ ਉਹਨਾਂ ਨੂੰ ਸੁੱਖ ਦੇਵਾਂਗਾ। ਜੋ ਪ੍ਰਾਣੀ ਮਨ ਕਰਕੇ ਤੇਰਾ ਨਾਮ ਜਪੇਗਾ, ਮੈਂ ਉਸ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਾਂਗਾ। ਤੂੰ ਮੇਰਾ ਵੱਡਾ ਪਿਆਰਾ ਭਗਤ ਹੈ। ਜੋ ਜੀਵ ਬਗੈਰ ਕਿਸੇ ਮੰਗ ਤੇ ਨਾਮ ਜਪਣਗੇ, ਉਹਨਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਾਂਗਾ। ਇਹ ਸੁਣ ਕੇ ਗੁਰੂ ਜੀ ਨੇ ਨਿਰੰਕਾਰ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਸਮਾਧੀ ਤੋਂ ਉੱਠੇ ਤੇ ਸੰਸਾਰ ਦੇ ਜੀਵਾਂ ਨੂੰ ਨਾਮ ਜਪਣ ਦਾ ਉਪਦੇਸ਼ ਦੇਣ ਲੱਗੇ, ਧਰਮ ਦੇ ਰਸਤੇ ਉੱਤੇ ਤੁਰਨ ਦਾ ਉਪਦੇਸ਼ ਦੇਣ ਲੱਗੇ। ਪਰਮੇਸ਼ਵਰ ਦੇ ਪਿਆਰਿਓ, ਪਰਮਾਤਮਾ ਨਾਲ ਜੁੜੋ, ਇਸ ਜਨਮ ਵਿੱਚ ਵੀ ਸੁੱਖ ਪਾਓ ਤੇ ਅਗਲੇ ਜਨਮ ਵਿੱਚ ਵੀ ਦੁੱਖਾਂ ਤੋਂ ਬਚੇ ਰਹੋਗੇ। ਵੇਦਾਂ ਪੁਰਾਣਾਂ ਵਿੱਚ ਵੀ ਇਹੋ ਹੀ ਲਿਖਿਆ ਹੈ, ਜੋ ਮੇਰਾ ਭਜਨ ਕਰੇਗਾ ਉਸ ਨੂੰ ਮੈਂ ਸਦਗਤੀ ਦੇਵਾਂਗਾ, ਸੰਸਾਰ ਵਿੱਚ ਸੁੱਖ ਦੇਵਾਂਗਾ। ਸੋ ਸੰਸਾਰ ਦੇ ਲੋਕੋ, ਪਰਮੇਸ਼ਵਰ ਨੂੰ ਭੁਲਾਵੋ ਨਹੀਂ। ਤੇ ਸ਼ਬਦ ਉਚਾਰਨ ਕੀਤਾ, ਜੇ ਕਰ ਕੀਰਤਿ ਆਖੀਏ ਕਰਤੇ ਕਾ ਹੋਏ ਵਿਚਾਰੋ। ਸੰਤਾਂ ਦੀ ਸੇਵਾ ਕਰੋ ਤੇ ਸੰਤਾਂ ਦੀਆਂ ਅਸੀਸਾਂ ਲਵੋ। ਪਰਮਾਤਮਾ ਨੇ ਸੰਸਾਰ ਬਣਾਇਆ ਹੈ ਤੇ ਸਾਰੇ ਜੀਵਾਂ ਦੇ ਮੱਥੇ ਤੇ ਲਿਖ ਦਿੱਤਾ ਹੈ ਕਿ ਜਨਮ ਮਰਨ ਦਾ ਸਮਾਂ ਪਹਿਲੇ ਹੀ ਨਿਸ਼ਚਿਤ ਕਰ ਦਿੱਤਾ ਹੈ। ਪਰਮਾਤਮਾ ਕਹਿੰਦਾ ਹੈ, ਹੇ ਜੀਵ, ਜੇਕਰ ਮੈਨੂੰ ਯਾਦ ਰੱਖੇਂਗਾ, ਮੈਂ ਤੈਨੂੰ ਸੁੱਖ ਦਿਆਂਗਾ। ਜੇਕਰ ਮੈਨੂੰ ਭੁਲਾ ਦਿੱਤਾ ਤਾਂ ਦੁੱਖਾਂ ਵਿੱਚ ਫਸਿਆ ਰਹੇਂਗਾ। ਪਰਮੇਸ਼ਵਰ ਦੇ ਬਣਾਏ ਹੋਏ 6 ਘਰ ਹਨ: ਜੋਗੀ, ਸੰਨਿਆਸੀ, ਗ੍ਰਹਿਸਥੀ, ਪੰਡਿਤ, ਵੈਸ਼ਨੋ ਅਤੇ ਬ੍ਰਹਮਚਾਰੀ। ਇਹ ਸਾਰੇ ਆਪਣੇ ਆਪਣੇ ਤਰੀਕੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹਨ। ਹੇ ਪਰਮਾਤਮਾ, ਇਹਨਾਂ 6 ਸ਼ਾਸਤਰਾਂ ਦੇ ਉਪਦੇਸ਼ਾਂ ਦਾ ਗੁਰੂ ਤੂੰ ਆਪ ਹੀ ਹੈ। ਪਰਮੇਸ਼ਵਰ ਦਾ ਬਚਨ ਹੈ, ਜਿੱਥੇ ਮੇਰਾ ਨਾਮ ਜਪਿਆ ਜਾਏਗਾ, ਜਿੱਥੇ ਮੇਰੀ ਸਿਫਤ ਕੀਤੀ ਜਾਏਗੀ, ਉੱਥੇ ਮੈਂ ਰਹਾਂਗਾ, ਉਹ ਮੇਰਾ ਘਰ ਹੋਏਗਾ। ਫਿਰ ਪਰਮੇਸ਼ਵਰ ਜੀ ਨੇ ਕਿਹਾ, ਹੇ ਨਾਨਕ, ਜੋ ਤੇਰਾ ਨਾਮ ਲਏਗਾ, ਮੈਂ ਉਸ ਦੀ ਮੁਕਤੀ ਕਰ ਦਿਆਂਗਾ। ਜੋ ਜੀਵ ਵਾਹਿਗੁਰੂ ਜਪੇਗਾ ਤੇ ਜਪਾਏਗਾ, ਉਹ ਸਦਾ ਹੀ ਸੁਖੀ ਰਹੇਗਾ।
ਹੇ ਨਾਨਕ, ਜਿੱਥੇ ਕੀਰਤਨ ਹੁੰਦਾ ਹੈ, ਉੱਥੇ ਆਰਤੀ ਵੀ ਹੋਣੀ ਚਾਹੀਦੀ ਹੈ। ਸੋ ਗੁਰੂ ਜੀ ਆਰਤੀ ਗਾਵਣ ਲੱਗੇ। ਗਗਨ ਮੇ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਣਕ ਮੋਤੀ। ਹੇ ਪਰਮਾਤਮਾ ਜੀ, ਆਕਾਸ਼ ਧਰਤੀ ਇਹ ਦੋਵੇਂ ਤੇਰੀ ਆਰਤੀ ਦੇ ਥਾਲ ਹਨ। ਚੰਦ ਸੂਰਜ ਦੋ ਜੋਤਾਂ ਜਗ ਰਹੀਆਂ ਹਨ। ਜਿਤਨੇ ਤਾਰੇ ਹਨ, ਸੋਲੀ ਵਿੱਚ ਮੋਤੀ ਹਨ। ਜੇ ਪਵਨ ਚੱਲ ਰਹੀ ਹੈ, ਉਹ ਆਪ ਜੀ ਨੂੰ ਚਵਰ ਕਰ ਰਹੀ ਹੈ। ਜਿਤਨੇ ਧਰਤੀ ਤੇ ਫੁੱਲ ਹਨ, ਸਭ ਤੇਰੇ ਚਰਨਾਂ ਤੇ ਚੜ੍ਹੇ ਹੋਏ ਹਨ। ਇਸ ਤਰ੍ਹਾਂ ਆਪ ਜੀ ਦੀ ਆਰਤੀ ਹਰ ਸਮੇਂ ਹੋ ਰਹੀ ਹੈ। ਜਿਤਨੇ ਜੀਵ ਜਗਤ ਵਿੱਚ ਹਨ, ਉਹਨਾਂ ਦੇ ਨੈਣਾਂ ਵਿੱਚ ਵੀ ਆਪ ਜੀ ਦੀ ਜੋਤ ਕਰਕੇ ਉਜਾਲਾ ਹੈ। ਸਾਰੇ ਦੇਵੀ ਦੇਵਤੇ ਸਭ ਤੇਰੇ ਚਰਨਾਂ ਨੂੰ ਧਿਆਉਂਦੇ ਹਨ। ਨਿਰੰਕਾਰ ਜੀ ਨੇ ਕਿਹਾ, ਹੇ ਨਾਨਕ, ਤੂੰ ਮੇਰਾ ਬੰਦਾ ਹੋ ਕੇ ਮੇਰੀ ਸਿਫਤ ਕਰਦਾ ਹੈ ਤੇ ਆਪਣੇ ਆਪ ਨੂੰ ਕਿਸੇ ਜਗ੍ਹਾ ਨਹੀਂ ਜਾਣਿਆ। ਸੁਣ ਨਾਨਕ, ਮੈਂ ਤੇਰੀ ਸਿਫਤ ਕਬੂਲ ਪਾਈ। ਸਾਰੇ ਸੰਸਾਰ ਵਿੱਚ ਤੇਰਾ ਨਾਉਂ ਪ੍ਰਸਿੱਧ ਹੋਵੇ। ਜੋ ਕੋਈ ਤੇਰੀ ਸਿਫਤ ਕਰੇਗਾ, ਮੈਂ ਉਸ ਨੂੰ ਬਖਸ਼ ਦੇਵਾਂਗਾ। ਗੁਰੂ ਨਾਨਕ ਜੀ ਨੇ ਪਰਮੇਸ਼ਵਰ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸੰਸਾਰੀ ਸੁਭਾਅ ਵਿੱਚ ਪਰਿਵਰਤਿਤ ਹੋਏ। ਸਮਾਧੀ ਤੋਂ ਉੱਠੇ ਤੇ ਸੰਸਾਰ ਦੇ ਜੀਵਾਂ ਨੂੰ ਪਰਮੇਸ਼ਵਰ ਨਾਲ ਜੋੜਨ ਲੱਗੇ। ਸੋ ਹੇ ਸਾਧ ਸੰਗਤ ਜੀ, ਜੋ ਜੀਵ ਪਰਮੇਸ਼ਵਰ ਨਾਲ ਜੁੜੇ ਰਹਿੰਦੇ ਹਨ, ਉਹਨਾਂ ਦਾ ਲੋਕ ਤੇ ਪਰਲੋਕ ਸੁੱਖਾਂ ਨਾਲ ਬਤੀਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।